ਅੱਜ ਇੱਥੇ ਮੇਰਾ ਆਉਣ ਦਾ ਮਕਸਦ ਇਹੀ ਸੀ, ਲਾਇਬ੍ਰੇਰੀਆਂ ਖੁੱਲ੍ਹ ਰਹੀਆਂ, ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੂ। ਬਜ਼ੁਰਗ ਜਾਓ, ਅਖਬਾਰ ਪੜ੍ਹੋ, ਦੁਨੀਆ ਨਾਲ ਅਪਡੇਟ ਰਹੋ। ਕੰਪਿਊਟਰ ਲੱਗੇ ਨੇ, ਦੇਖੋ ਕਿ ਦੁਨੀਆ ਕੀ ਕਰੀ ਜਾਂਦੀ ਹੈ, ਜਾਣਕਾਰ ਬਣੋ। ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ, ਅਗਲੀ ਪੀੜ੍ਹੀ ਬਣਾ ਲਈਏ, ਉਹ ਆਪ ਹੀ ਕਰ ਦੇਣਗੇ ਸਾਰਾ ਕੁਝ। ਅਗਲੀ ਪੀੜ੍ਹੀ ਨੂੰ ਪੜ੍ਹਾ ਲਈਏ, ਅਫਸਰ ਬਣਾ ਲਈਏ। ਲਾਇਬ੍ਰੇਰੀਆਂ ਖੋਲ੍ਹ ਕੇ ਉੱਥੇ ਡੀਸੀ ਕਿਵੇਂ ਬਣਦੇ ਹਨ, ਇਸ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਨੇ, ਜਵਾਕਾਂ ਨੂੰ ਜ਼ਰੂਰ ਭੇਜਿਓ ਉੱਥੇ। ਅਫਸਰ ਕਿਵੇਂ ਬਣੀਦਾ, ਸਾਰੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਪਈਆਂ ਨੇ। ਪੁਲਿਸ 'ਚ ਭਰਤੀ ਕਿਵੇਂ ਹੋਣਾ, ਐਸਐਸਪੀ ਕਿਵੇਂ ਬਣ, ਸਾਰੀਆਂ ਕਿਤਾਬਾਂ ਪਈਆਂ ਨੇ। ਆਪਾਂ ਇੱਧਰ ਨੂੰ ਚੱਲੀਏ ਕਿ ਆਪਾਂ ਕੌਮ ਬਣਾਈਏ, ਕੌਮ। ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ। ਆਮ ਲਾਇਬ੍ਰੇਰੀਆਂ ਬਣਨਗੀਆਂ, ਬੱਚੇ ਪੜ੍ਹਨਗੇ, ਉਹਨਾਂ ਨੂੰ ਮੌਕਾ ਮਿਲੂਗਾ, ਮੌਕਾ ਮਿਲੂਗਾ, ਅਫਸਰ ਬਣਨਗੇ। ਜਦੋਂ ਨੰਬਰ ਆ ਗਏ, ਇਹ ਤੁਸੀਂ ਸੋਚ ਲਿਓ ਹੁਣ, ਜੇ ਤੁਹਾਡੇ ਬੱਚੇ ਦੇ ਜਾਂ ਬੱਚੀ ਦੇ ਨੰਬਰ ਆ ਗਏ, ਕੋਈ ਦੁਨੀਆ 'ਚ ਮਾਈ ਦਾ ਲਾਲ ਇਹ ਪੈਦਾ ਨਹੀਂ ਹੋਇਆ ਕਿ ਉਹਨੂੰ ਨੌਕਰੀ ਨਾ ਮਿਲੇ, ਕਿਉਂਕਿ ਨਾ ਤਾਂ ਕਿਸੇ ਦੀ ਸਿਫਾਰਿਸ਼ ਚੱਲੂਗੀ, ਨਾ ਕੋਈ ਪੈਸਾ ਚੱਲੂਗਾ, ਨੌਕਰੀ ਮਿਲੂਗੀ, ਨੰਬਰ ਆ ਜਾਣ ਬਸ। ਧੂਰੀ ਦੇ ਪਿੰਡਾਂ ਵਾਸਤੇ ਉਨੱਤੀ ਕਰੋੜ ਰੁਪਈਆ ਜਾਰੀ ਕਰਤਾ। ਸਾਰੇ ਹੀ ਪਿੰਡ ਲਗਭਗ ਆ ਗਏ। ਜੋ ਪਹਿਲਾਂ ਪਿੰਡਾਂ ਨੂੰ ਪੁੱਛਿਆ ਤੁਹਾਨੂੰ ਚਾਹੀਦਾ ਕੀ ਹੈ, ਪਿੰਡ ਨੂੰ ਚਾਹੀਦੀਆਂ ਹੁਣ ਸੋਲਰ ਲਾਈਟਾਂ, ਅਸੀਂ ਟੋਬਾ ਠੀਕ ਕਰ ਦਈਏ, ਫਾਇਦਾ ਕੀ ਹੈ? ਪਹਿਲਾਂ ਉਹਨਾਂ ਨੂੰ ਪੁੱਛੋ ਵੀ ਟੋਬਾ ਕਰਨਾ ਜਾਂ ਲਾਈਟਾਂ ਲਵਾਉਣੀਆਂ। ਉਹਨਾਂ ਨੇ ਦੱਸਿਆ ਉਨੱਤੀ ਕਰੋੜ ਰੁਪਏ ਜਾਰੀ। ਮੈਂ ਕਿਹਾ ਸੀ ਨਾ ਕਿ ਧੂਰੀ ਧੁਰਾ ਬਣੂਗੀ ਸਿਆਸਤ ਦਾ, ਅੱਜ ਧੂਰੀ ਧੁਰਾ ਹੈ ਸਿਆਸਤ ਦਾ। ਨਾ ਤਾਂ ਮੇਰਾ ਕੋਈ ਗਰੁੱਪ ਹੈ, ਨਾ ਮੈਂ ਕੋਈ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਸਕਿਆਂ ਨੂੰ ਮੈਂ ਕੋਈ ਹੋਟਲ ਬਣਾਉਣੇ, ਨਾ ਬੱਸਾਂ ਪਾਉਣੀਆਂ, ਨਾ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਹੈ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਤੇ ਸੁੱਖਾਂ 'ਚ ਹਿੱਸਾ ਪਾਉਣਾ। ਸਿਆਣੇ ਕਹਿੰਦੇ ਆ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ। ਮੈਂ ਤੁਹਾਡੇ ਖੁਸ਼ੀ ਵਾਲੇ ਫੰਕਸ਼ਨਾਂ 'ਚ ਵੀ ਆਉਂਗਾ। ਮੈਂ ਜਿੱਦੇ ਕਦੇ ਰੱਬ ਨਾ ਕਰੇ ਕੋਈ ਇਹੋ ਜਿਹਾ ਮੌਕਾ ਆ ਜਾਏ, ਦੁੱਖ 'ਚ ਮੈਂ ਨਾਲ ਖੜੂੰਗਾ।